ਰਾਣਾ ਸ਼ੋਕਮਰ ਪਟੋਆ ਹੈ ਮੇਰੀ ਵਾਈਫ ਐਮਸੀ ਹੈ ਵਾਟ ਨੰਬਰ 9 ਤੋਂ ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬੱਸ ਸਟੈਂਡ ਨੂੰ ਮੈਂ ਇਧਰੋਂ ਨਿਕਲ ਜਾਣਾ ਤੇ ਮੇਰੀ ਗੱਡੀ ਖਰਾਬ ਹੀ ਉੱਥੇ ਮੈਂ ਗੱਡੀ ਠੀਕ ਕਰਾ ਕੇ ਤੇ ਮੈਂ ਹੁਣ ਆ ਗਿਆ ਮਗਰੋਂ ਮੇਰੇ ਮੋਟਰਸਾਈਕਲ ਦੇ ਦੋ ਮੁੰਡੇ ਆਏ ਆ ਉਹਨਾਂ ਨੇ ਮੇਰੇ ਧਫਾ ਮਾਰਿਆ ਤਾਂ ਉੱਤੇ ਤੇ ਮੈਂ ਡਿੱਗ ਚਲਿਆ ਹੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਹੋ ਕਾਹਦੇ ਤੇ ਹੀ ਤੁਸੀਂ ਮੈਂ ਐਕਟਵਾਦੇ ਸੀ ਇਹ ਉਹ ਮੋਟਰਸਾਈਕਲ ਤੇ ਉਹ ਮੋਟਰਸਾਈਕਲ ਤੇ ਨੰਬਰ ਮੈਂ ਡੇਗੀ ਪੈਂਗ ਮੈਂ ਆਪਣਾ ਬੜੀ ਮੁਖ ਬਚਾਇਆ ਸੀ ਯਾਨੀ ਕਿੰਨੇ ਕਾ ਟੋਲੇ ਦੀ ਪੰਜ ਸਾਢੇ 2.5 ਟੋਲੇ ਦੀ ਕਹਿੰਨੀ ਸਾਕੇ ਭਾਈ ਕਿੰਨੀ ਕੀਮਤ ਹੋਏਗੀ ਉਹਦੀ ਉਹਦੀ ਤਕਰੀਬਨ 5 5 ਲੱਖ ਤੋਂ ਉੱਪਰ ਹੀ ਤੇ ਪੁਲਿਸ ਨੂੰ ਮੋਕੇ ਤੇ ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ ਕਾਰੋਬਾਰ ਵਾਲਿਆਂ ਨੂੰ ਦੱਸਿਆ ਉੱਥੋਂ ਫਿਰ ਮੈਂ ਇੱਕ ਵਿਨੋਦ ਥਾਣੇਦਾਰ ਨੂੰ ਫੋਨ ਕੀਤਾ ਫਿਰ ਬੱਸ ਸਿਟੀ ਚਲ ਗਿਆ ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ ਇਸ ਤਰ੍ਹਾਂ ਕੈਮਰੇ ਚ ਆ ਕਿਤੇ ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁੰਡੇ ਉਹ ਵਿੱਚ ਕੈਮਰੇ ਚ ਆਏ ਆ ਹਾਂਜੀ ਮੁੰਡੇ ਬੰਨੇ ਦੇ ਹੀ ਖੁੱਲੇ ਸੀ ਨਹੀਂ ਇੱਕ ਨੇ ਟ੍ਰੋਫੀ ਜਿਹੜਾ ਜਿੰਨੇ ਪਿੱਛੋਂ ਮਾਰੀ ਉਹ ਟ੍ਰੋਫੀ ਪਾਈ ਦੀ ਪਿੱਛੇ ਇੱਕ ਗੋਰਾ ਜਿਹਾ ਮੁੰਡਾ ਸੀ ਮੋਟਰਸਾਈਕਲ ਚਲਾਣ ਦੇ ਜਰਾ ਤੁਸੀਂ ਕਾਉਂਸਲਰ ਦਾ ਸਾਰਾ ਕੰਮ ਕਰਦੇ ਹੋ ਮਤਲਬ ਵਾਈਫ ਸਾਡੇ ਕਾਉਂਸਲਰ ਹੈ ਕੰਮ ਤੁਸੀਂ ਹੀ ਕਰਦੇ ਹੋ ਸਾਰਾ ਹਾਂਜੀ ਹਾਂਜੀ ਕਦੀ ਸ਼ਹਿਰ ਚ ਦੇਖੇ ਨਹੀਂ ਆ ਮੁੰਡਾ ਤੁਸੀਂ ਤਾਂ ਹੁੰਦੇ ਰਹਿੰਦੇ ਹੋ ਨਹੀਂ ਮੈਨੇ ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ ਇਹ ਜਦੋਂ ਦੀ ਸਰਕਾਰ ਆ ਬਣੀ ਦੀ ਹੈ ਘਟਿਆ ਸਰਕਾਰ ਇਹਦੇ ਬੇੜਾ ਹੀ ਕਰ ਘਟੜਿਆ ਇਹਨਾਂ ਨੇ ਜائیںਗੇ ਉਹ ਚੈਨੀ ਖੋਗੇ ਕਿਧਰ ਨੂੰਗੇ ਆ ਬਸਟਰਾਂ ਵਾਲ ਨੂੰ ਬਾਈਪਾਸ ਤੋਂ ਤੇ ਫਿਰ ਪੁਲਿਸ ਨੇ ਕੈਮਰੇ ਕੁੰਨੇ ਨਹੀਂ ਚੈੱਕ ਕੀਤੇ ਲੱਗੀਆਂ ਸ਼ਾਬੀ ਨਹੀਂ ਹੁਣ ਕਰਕੇ ਗਏ ਆ ਆਇਆ ਕੋਚ ਪਾਏ ਆ ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀਆਂ ਫੋਟੋ ਆਈਆਂ ਹਾਂਜੀ ਕੀ ਮੰਗਤ ਹੈ ਚੈਨੀ ਕੋਲ ਦੇ ਖੁੰਦੇ ਮੰਗ ਫੋਟੋ ਨਹੀਂ ਮੇਰੇ ਮਗਰ ਲੱਗੇ ਦੇ ਪਿੱਛੇ ਲੱਗੇ ਹਾਂਜੀ ਕੀ ਹੁਣ ਪੁਲਿਸ ਨੂੰ ਕੀ ਕੰਪਲੇਟ ਦੇ ਦਿਖੋ ਮੈਂ ਕਹਿੰਦਾ ਮੇਰੇ ਨਾਲ ਜੋ ਹੋ ਗਿਆ ਪਰ ਲੋਕਾਂ ਦਾ ਰਾਣੀ ਹੋਣਾ ਚਾਹੀਦਾ ਹੈ